ਮੈਂ ਰਾਜਦੀਪ ਕੌਰ, ਵਾਈਫ ਆਫ ਜਸਪਾਲ ਸਿੰਘ, ਪਿੰਡ ਕੋਟਲੀ ਸਿੰਘ ਜੀ। ਮੇਰਾ ਦਸੰਬਰ ਮਹੀਨੇ 'ਚ ਫੋਨ ਗਵਾਚਿਆ ਸੀ। ਅਸੀਂ ਦਰਖਾਸਤ ਦਿੱਤੀ ਸੀ ਜੀ। ਐਸਐਸਪੀ ਦਫ਼ਤਰ ਦੇ ਸਾਰੀ ਟੀਮ ਨੇ ਜੀ ਫੁੱਲ ਵਧੀਆ ਰਿਸਪਾਂਸ ਦਿੱਤਾ, ਵਧੀਆ ਸਾਨੂੰ ਮਿਲ ਗਿਆ ਜੀ, ਫੋਨ ਦੇਤਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪਿਛਲੇ ਕੁਝ ਸਮੇਂ ਤੋਂ ਜੋ ਮਿਸਿੰਗ ਮੋਬਾਈਲ ਸੀਗੇ, ਵੱਖ-ਵੱਖ ਕੰਪਲੇਨੈਂਟਸ ਵੱਲੋਂ ਜੋ ਜਿਹਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਟੋਟਲ ਅੱਜ ਲਗਭਗ ਸੌ ਦੇ ਕਰੀਬ ਮੋਬਾਈਲਸ ਜੋ ਜਿਨ੍ਹਾਂ ਦੇ ਸੀਗੇ, ਉਹਨਾਂ ਨੂੰ ਅੱਜ ਰਿਟਰਨ ਕੀਤਾ ਜਾ ਰਿਹਾ ਹੈ। ਤੇ ਇਸ ਤੇ ਡਿਸਟ੍ਰਿਕਟ ਮੁਕਤਸਰ ਪੁਲਿਸ ਨੇ ਪ੍ਰੋਐਕਟਿਵਲੀ ਜੋ ਹੈ ਇਸ 'ਚ ਕੰਮ ਕਰਦੇ ਹੋਏ ਜੋ ਇੱਕ ਪੋਰਟਲ ਜੋ ਹੈ, ਉਸ ਦੇ ਬਾਰੇ ਅਵੇਅਰਨੈਸ ਮੈਂ ਥੋੜ੍ਹਾ ਲੋਕਾਂ ਨੂੰ ਕਰਨੀ ਚਾਹਾਂਗਾ ਕਿ ਜੋ ਵੀ ਤੁਹਾਡਾ ਕੋਈ ਮਿਸਿੰਗ ਮੋਬਾਈਲ ਹੋ ਜਾਂਦਾ ਹੈ, ਚਾਹੇ ਮਿਸਪਲੇਸ ਹੋ ਜਾਂਦਾ ਹੈ, ਤੇ ਤੁਸੀਂ ਨਾਲ ਦੇ ਨਾਲ ਉਸ ਚੀਜ਼ ਤੇ ਆਪਣੀ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਲੋਕਲ ਲੈਵਲ ਤੇ ਪੁਲਿਸ ਨੂੰ ਵੀ ਦੱਸੋ, ਤਾਂ ਕਿ ਉਸ ਤੇ ਨਾਲ ਦੀ ਨਾਲ ਕਾਰਵਾਈ ਕੀਤੀ ਜਾ ਸਕੇ। ਜਨਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਡਿਸਟ੍ਰਿਕਟ ਪੁਲਿਸ ਨੇ ਟੋਟਲ ਦੋ ਕਰੋੜ ਦੇ ਕਰੀਬ ਵੈਲਿਊ ਦੇ ਮੋਬਾਈਲ ਫੋਨਸ ਜੋ ਨੂੰ ਟਰੇਸ ਕਰਕੇ ਉਹਨਾਂ ਦੇ ਜੋ ਓਰੀਜਨਲ ਜੋ ਓਨਰਸ ਹੈਗੇ, ਬੈਨੀਫੀਸ਼ੀਅਰੀ, ਉਹਨਾਂ ਨੂੰ ਰਿਟਰਨ ਕਰਾਏ ਗਏ ਹੈਗੇ ਤੇ।
ਮੈਂ ਜ- ਮੈਂ ਜਗਸੀਰ ਸਿੰਘ, ਏਐਸਆਈ, ਪਿੰਡ ਬਰੀਵਾਲਾ ਦਾ ਰਹਿਣ ਵਾਲਾ ਹਾਂ। ਮੇਰਾ ਕੁਝ ਸਮਾਂ ਪਹਿਲਾਂ ਮੈਂ ਸੀਆਈਏ ਸਟਾਫ ਨੰਬਰ ਇੱਕ 'ਚ ਤ- ਤੈਨਾਤ ਸੀਗਾ। ਅਸੀਂ ਰਾਤ ਨੂੰ ਟਰੈਪ ਲੱਗਿਆ ਸੀ ਸਾਡਾ, ਜੋ ਜੋ ਚੋਰਾਂ ਨਾਲ ਹੱਥੋਂ ਪਾਈ ਹੁੰਦਿਆਂ ਮੇਰਾ ਮੋਬਾਈਲ ਡਿੱਗ ਪਿਆ, ਜੋ ਕਿ ਮੁਕਤਸਰ ਜ਼ਿਲ੍ਹੇ ਦੀ ਟੈਕਨੀਕਲ ਟੀਮ ਅਤੇ ਐਸਐਸਪੀ ਸਾਹਿਬ ਵੱਲੋਂ ਸ- ਸਵਾ ਮਹੀਨੇ ਦੇ ਵਿੱਚ ਵਿੱਚ ਹੀ ਲੱਭਿਆ ਗਿਆ। ਉਹਦਾ ਬਹੁਤ ਬਹੁਤ ਮਿਹਰਬਾਨੀ ਹੈ।
मेरा नाम फरीद अहमद है। मैं बेसिकली बरेली यूपी से हूँ। तो मेरी शॉप है रेड क्रॉस पे, रेड क्रॉस पे पुराने पोस्ट ऑफिस के सामने, ठीक है। तो शॉप से घर जाते टाइम मस्जिद चौक के पास मेरा घर है, तो मेरा रास्ते में फ़ोन ਡਿੱਗ ਪਿਆ ਸੀ, लॉस्ट ਹੋ ਗਿਆ ਸੀ। तो मैंने ढूंढा भी था, लेकिन नहीं मिला, तो मैंने सिटी पुलिस स्टेशन में कंप्लेंट कराई। फिर चौबीस दिसंबर की बात है ये। उसके बाद में जब मैंने कंप्लेंट करा दी तो हफ्ते पहले मेरे पास एस एस पी ऑफिस से फ़ोन गया कि भाई, ਤੁਹਾਡਾ फ़ोन मिल गया है। तो इसके लिए मैं श्री मुक्तसर साहिब पुलिस एडमिनिस्ट्रेशन का बहुत बहुत शुक्रिया अदा करता हूँ। Thank you.
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਬਹੁਤ ਖੁਸ਼ੀ ਦੀ ਗੱਲ ਹੈ, ਖੁਸ਼ੀ ਦੀ ਗੱਲ ਨਹੀਂ ਇਕੱਲੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਪਹਿਲਾਂ ਅਸੀਂ ਸੋਚਦੇ ਹੁੰਦੇ ਸੀ ਵੀ ਜਿਹੜੇ ਮੋਬਾਈਲ ਡਿੱਗ ਜਾਂਦੇ ਆ ਜਾਂ ਗੁੰਮ ਜਾਂ ਚੋਰੀ ਹੋ ਜਾਂਦੇ ਆ, ਵੀ ਉਹ ਗਵਰਨਮੈਂਟ ਵੱਲੋਂ ਲੱਭੇ ਨਹੀਂ ਜਾਂਦੇਗੇ, ਵੀ ਇੱਕ ਫਾਰਮੈਲਿਟੀ ਦੇ ਤੌਰ ਤੇ ਸਾਨੂੰ ਐਫ ਆਈ ਆਰ ਕਰਾਉਣੀ ਪੈਂਦੀ ਸੀ। ਸੋ ਸਾਡਾ ਮੋਬਾਈਲ ਲਗਭਗ ਇੱਕ ਜਨਵਰੀ ਨੂੰ ਡਿੱਗਿਆ ਸੀਗਾ, ਜਿਸ ਟਾਈਮ ਮਾਲੀ ਮਾਘੀ ਦਾ ਮੇਲਾ ਸੀਗਾ ਤੇ ਜਿਹੜਾ ਮਤਲਬ ਮਹਿਕਮੇ ਤੇ ਬਹੁਤ ਸਟ੍ਰੈਸ ਹੁੰਦਾ ਉਦੋਂ, ਤੇ ਉਦੋਂ ਸਾਡਾ ਮੋਬਾਈਲ ਦੀ ਕੰਪਲੇਂਟ ਕੀਤੀ ਸੀ। ਪਰ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਮੇਰੇ ਨਾਲ ਅਤੇ ਮੇਰੇ ਹੋਰ ਇਹ ਸਾਰੇ ਭਰਾ ਖੜੇ ਆ, ਲਗਭਗ ਸੌ ਕੈਂਡੀਡੇਟ ਦਾ ਮੋਬਾਈਲ ਆ ਜਿਹੜਾ ਮਹਿਕਮੇ ਨੇ ਲੱਭ ਕੇ ਦਿੱਤਾ ਹੈ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਛੋਟੇ ਤੋਂ ਲੈ ਕੇ ਵੱਡੇ ਮੁਲਾਜ਼ਮ ਤੱਕ ਸਾਰਿਆਂ ਨੇ ਸਾਡਾ ਪੂਰਾ ਸਾਡੇ ਨਾਲ ਕੰਪਰੋਮਾਈਜ਼ ਕਰਕੇ ਪੂਰਾ ਸਾਥ ਦਿੱਤਾ ਹੈ। ਸੋ ਸਾਰਿਆਂ ਦਾ, ਸਟਾਫ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਦੀਪਿੰਦਰ ਸਿੰਘ ਹੈ ਜੀ, ਮੈਂ ਗਿੱਦੜਬਾਹਾ ਦਾ ਰਹਿਣ ਵਾਲਾ। ਮੇਰਾ ਅੱਜ ਤੋਂ ਸੱਤ ਕੁ ਮਹੀਨੇ ਪਹਿਲਾਂ ਵਨਪਲੱਸ ਕੰਪਨੀ ਦਾ ਫੋਨ ਗਵਾਚਿਆ ਸੀਗਾ ਤੇ ਮੈਂ ਸ੍ਰੀ ਮੁਕਤਸਰ ਸਾਹਿਬ ਵਿਖੇ ਸਾਈਬਰ ਕ੍ਰਾਈਮ ਦੇ ਦਫ਼ਤਰ ਵਿਖੇ ਆਪਦੀ ਉਹਦੇ ਕੰਪਲੇਂਟ ਕਰਕੇ ਗਿਆ ਸੀਗਾ ਤੇ ਅੱਜ ਜਿਹੜਾ ਮੇਰਾ ਫੋਨ ਅੱਜ ਤੋਂ ਸੱਤ ਮਹੀਨੇ ਪਹਿਲਾਂ ਗਵਾਚਿਆ ਸੀਗਾ, ਉਹ ਮਿਲ ਗਿਆ ਜੀ। ਮੈਂ ਸ਼- ਐ- ਮੁਕਤਸਰ ਸਾਹਿਬ ਦੇ ਐਸਐਸਪੀ ਸਾਹਿਬ ਦਾ ਤੇ ਟੈਕਨੀਕਲ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੇਰਾ ਗਵਾਚਾ ਫੋਨ ਮੈਨੂੰ ਲੱਭ ਕੇ ਦਿੱਤਾ।
ਛੇ ਮਹੀਨੇ ਪਹਿਲਾਂ ਸਾਡੇ ਸੱਜਣ ਦੋਸਤ ਮਿੱਤਰ ਧਰਮਪਾਲ ਜੀ ਦਾ ਮੋਬਾਈਲ ਗਵਾਚਿਆ ਸੀਗਾ, ਜੋ ਕਿ ਹੁਣ ਤਕਰੀਬਨ ਚਾਰ ਪੰਜ ਦਿਨ ਪਹਿਲਾਂ ਜ਼ਿਲ੍ਹਾ ਪੁਲਿਸ ਆਫੀਸਰ ਇਹਨਾਂ ਨੂੰ ਫੋਨ ਆਇਆ ਕਿ ਤੁਹਾਡਾ ਮੋਬਾਈਲ ਜੋ ਲੱਭ ਗਿਆ ਹੈ ਤੇ ਆ ਕੇ ਤੁਸੀਂ ਇੱਥੋਂ ਲੈ ਜਾਓ। ਮੈਂ ਕਹਿਣਾ ਚਾਹੂੰਗਾ ਜੀ, ਜਿਹੜੀ ਮੁਕਤਸਰ ਦੀ ਡਿਸਟ੍ਰਿਕਟ ਮੁਕਤਸਰ ਦੀ ਪੁਲਿਸ ਹੈ, ਬਹੁਤ ਸੋਹਣਾ, ਅੱਜ ਨਹੀਂ ਪਹਿਲਾਂ ਹੀ ਕਾਫੀ ਚਿਰ ਤੋਂ ਬਹੁਤ ਵਧੀਆ ਕੰਮ ਕਰ ਰਹੇ ਹੈ ਨਸ਼ਿਆਂ ਦੇ ਖਿਲਾਫ, ਚੋਰਾਂ ਦੇ ਖਿਲਾਫ, ਤੇ ਬਹੁਤ ਸ਼ਲਾਘਾਯੋਗ ਕਦਮ ਹੈ ਜਿਹੜੇ ਕਿ ਅੱਜ ਹੁਣ ਦੋ ਸੌ ਦੇ ਕਰੀਬ ਮੋਬਾਈਲ ਜਿਹੜੇ ਆ ਇਹਨਾਂ ਨੇ ਮਤਲਬ ਟਰੇਸ ਕਰਕੇ ਲੱਭ ਕੇ ਤੇ ਇੱਕ ਦਿਨ ਮਿੱਥਿਆ ਵੀ ਸਾਰੇ ਆਪਣੇ ਮੋਬਾਈਲ ਇੱਥੋਂ ਆ ਕੇ ਲੈ ਜਾਓ। ਤੇ ਬਹੁਤ ਸਾਰੇ ਤੁਸੀਂ ਪਿੱਛੇ ਦੇਖ ਰਹੇ ਹੋਗੇ, ਮੇਰੇ ਸੱਜਣ ਹੋਰ ਵੀ ਖੜੇ ਆ ਜੋ ਆਪਣਾ ਮੋਬਾਈਲ ਅੱਜ ਲੈਣ ਵਾਸਤੇ ਆਏ ਹੈ। ਦੋ ਸੌ ਦੇ ਕਰੀਬ ਜਿਹੜੇ ਮੋਬਾਈਲ ਹੈ, ਬਹੁਤ ਸ਼ਲਾਘਾਯੋਗ ਕਦਮ ਹੈ। ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਐਸਐਸਪੀ ਸਾਹਿਬ ਦਾ ਤੇ ਜ਼ਿਲ੍ਹੇ ਦੀ ਸਾਰੀ ਟੀਮ ਦਾ ਜੀ। ਸਤਿ ਸ਼੍ਰੀ ਅਕਾਲ।